ਸਤਿ ਸ਼੍ਰੀ ਅਕਾਲ ਵੀਰੇ ਸਾਰੇ ਵੀਰਾਂ ਨੂੰ, ਸਵਾਗਤ ਹੈ ਤੁਹਾਡਾ jattan de tractor channel ਵਿੱਚ। ਸਭ ਤੋਂ ਪਹਿਲਾਂ ਵੀਰੇ ਆਪਣਾ ਚੈਨਲ jattan de tractor subscribe ਕਰ ਲਵੋ ਤੇ ਨਾਲ ਹੀ ਘੰਟੀ ਦੇ ਬਟਨ ਤੇ ਟੱਚ ਕਰ ਦੇਵੋ ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਵੀਰੇ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਵੀਰਾਂ ਨੂੰ। ਸਭ ਤੋਂ ਪਹਿਲਾਂ ਵੀਰੇ ਆਪਣਾ ਹੈਲਪਲਾਈਨ ਨੰਬਰ ਕਰੋ ਨੋਟ, 9878390942। ਜੇਕਰ ਤੁਸੀਂ ਵੀਰੇ ਖੇਤੀਬਾੜੀ ਦਾ ਕੋਈ ਵੀ ਸੰਦ ਸੇਲ ਕਰਨਾ ਹੁੰਦਾ, ਟਰੈਕਟਰ, ਟਰਾਲੀ, ਕਾਰ, ਜੀਪ, ਹਲ, ਤਵੀਆਂ, ਕੁਛ ਵੀ, ਤਾਂ ਉਹਦੀਆਂ ਚਾਰ ਪੰਜ ਫੋਟੋਆਂ ਤੇ ਲੋੜੀਂਦੀ ਜਾਣਕਾਰੀ ਇਹ ਨੰਬਰ ਤੇ ਭੇਜ ਕੇ ਆਪਣੀ ਐਡ ਸਾਡੇ YouTube channel ਤੇ ਲਵਾ ਸਕਦੇ ਹੋ। ਧੰਨਵਾਦ ਵੀਰੇ। ਅੱਜ ਆਪਣੇ ਕੋਲੇ ਸੇਲ ਵਿੱਚ ਵੀਰੇ 8 ਚੀਜ਼ਾਂ ਨੇ। ਸਵਰਾਜ 855, ਅਰਜਨ 605, ਮਹਿੰਦਰਾ 475, swift dzire ਗੱਡੀ, Ford 3600 ਮੋਡੀਫਾਈ, standard 460, ਸਵਰਾਜ 855 ਤੇ new Holland. ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵੀਰੇ Ford 3600 ਦੀ। Ford 3600 1979 ਮਾਡਲ, ਜੋ ਕਿ 1979 ਦੇ ਵਿੱਚ ਆਇਆ ਹੋਇਆ ਤੇ ਟਰੈਕਟਰ ਵੀਰੇ ਹਰਿਆਣਾ ਦੇ ਅੰਬਾਲਾ ਏਰੀਏ ਵਿਖੇ ਖੜਾ ਹੈਗਾ। ਟਰੈਕਟਰ ਨੂੰ ਵੀਰੇ 2018 ਵਿੱਚ ਮੋਡੀਫਾਈ ਕਰਵਾਇਆ ਗਿਆ। ਟਰੈਕਟਰ ਦਾ ਸਾਰਾ ਕੰਮ ਓਕੇ ਆ ਤੇ ਟਰੈਕਟਰ ਦੇ ਵੀਰੇ ਮੂਹਰਲੇ ਟਾਇਰ ਚੌੜੇ ਪਵਾਏ ਹੋਏ ਨੇਗੇ। ਰੰਗ ਪੇਂਟ ਵੀਰੇ ਟਰੈਕਟਰ ਨੂੰ ਵੀਰ ਨੇ ਦੁਬਾਰੇ ਕਰਵਾਇਆ ਹੋਇਆ। ਬਹੁਤ ਹੀ ਵਧੀਆ ਤਰੀਕੇ ਨਾਲ ਵੀਰੇ ਟਰੈਕਟਰ ਤਿਆਰ ਕੀਤਾ ਗਿਆ ਹੈਗਾ। ਤੁਸੀਂ ਟਰੈਕਟਰ ਦੀਆਂ ਫੋਟੋਆਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਲੱਗ ਰਿਹਾ। ਤੇ ਮਾਲਕ ਵੀਰ ਨੇ ਪੇਂਟ ਵੀਰੇ ਇਸ ਦਾ ਬਿਲਕੁਲ ਓਰੀਜਨਲ ਕਰਵਾਇਆ ਹੋਇਆ ਹੈਗਾ, ਬਿਲਕੁਲ ਓਰੀਜਨਲ ਪੇਂਟ ਹੋਇਆ ਹੋਇਆ। ਇੱਕਦਮ ਸਿੱਕੇ ਬਣ ਟਰੈਕਟਰ ਹੈ ਵੀਰੇ, ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਖੜਾ। ਟਰੈਕਟਰ ਦਾ ਬਾਈ ਸਾਰਾ ਕੰਮ ਓਕੇ ਆ, ਇੰਜਨ ਗੇਅਰ ਪੰਪ ਦਾ ਕੰਮ ਬਿਲਕੁਲ ਓਕੇ ਆ, ਸਰਵਿਸ ਕਰਾਉਣ ਦੀ ਕੋਈ ਲੋੜ ਨਹੀਂ। ਤੁਸੀਂ ਵਾਹ ਕੇ ਚਲਾ ਕੇ ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਤੇ ਮਾਲਕ ਵੀਰ ਨੇ ਟਰੈਕਟਰ ਦੀ ਜੋ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 1,85,000 ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ 94669 50950। ਤੇ ਮਾਲਕ ਵੀਰ ਵੀਰੇ ਜੇ ਕੋਈ ਇਹ ਰੇਂਜ ਦੀ ਕਾਰ ਖੜੀ ਆ 1,85,000 ਦੀ, ਤਾਂ ਉਹ ਵੀਰ ਉਸ ਕਾਰ ਨਾਲ ਇਹ ਟਰੈਕਟਰ ਨੂੰ ਐਕਸਚੇਂਜ ਵੀ ਕਰ ਲੈਣਗੇ। ਜੇ ਕੋਈ ਮੇਰਾ ਵੀਰ ਕਾਰ ਨੂੰ ਇਹ ਟਰੈਕਟਰ ਨਾਲ ਐਕਸਚੇਂਜ ਕਰਨਾ ਚਾਹੁੰਦਾ ਤਾਂ ਉਹ ਚੇਂਜ ਵੀ ਕਰ ਸਕਦਾ। ਹੁਣ ਗੱਲ ਕਰਦੇ ਹਾਂ ਵੀਰੇ ਸਵਰਾਜ 855 FE ਦੀ। ਸਵਰਾਜ 855 FE 4 star, ਇਹ ਟਰੈਕਟਰ ਵੀਰੇ 2014 ਮਾਡਲ ਆ, ਜੋ ਕਿ 2014 ਦੇ ਵਿੱਚ ਆਇਆ ਹੋਇਆ ਤੇ ਟਰੈਕਟਰ ਵੀਰੇ ਬੁਢਲਾਡੇ ਵਿਖੇ ਖੜਾ ਹੈਗਾ। ਸਾਰਾ ਟਰੈਕਟਰ ਵੀਰੇ ਆਲ ਓਰੀਜਨਲ ਆ, ਕਿਤੋਂ ਵੀ ਰੰਗ ਪੇਂਟ ਨਹੀਂ ਤੇ ਨਾ ਹੀ ਵੀਰੇ ਟਰੈਕਟਰ ਦਾ ਰੰਗ ਕਿਤੋਂ ਲਿਹਾ ਹੋਇਆ ਹੈਗਾ। ਬਾਡੀ ਚਾਸੀ ਲਿੰਕਾਂ ਦਾ ਪੇਂਟ ਬਿਲਕੁਲ ਓਰੀਜਨਲ ਆ, ਕੋਈ ਡੈਂਟਿੰਗ ਪੇਂਟਿੰਗ ਨਹੀਂ, ਕੋਈ ਬਲੋ ਨਹੀਂ। ਟਰੈਕਟਰ ਦੇ ਉਹ ਟਾਇਰ ਹੈ ਵੀਰੇ, ਉਹ 95 ਪੈਸੇ ਨੇ, ਬਿਲਕੁਲ ਨਵੇਂ ਟਾਇਰ ਹੈ ਵੀਰੇ, ਟਾਇਰਾਂ ਦੇ ਉੱਤੇ ਪੰਜੀ ਲਾਉਣ ਦੀ ਲੋੜ ਨਹੀਂ। ਬਾਕੀ ਵੀਰੇ ਟਰੈਕਟਰ ਦੀ ਹਾਲਤ ਤੁਹਾਡੇ ਸਾਹਮਣੇ ਆ, ਟਰੈਕਟਰ ਦੀਆਂ ਫੋਟੋਆਂ ਸ਼ੋਅ ਹੋ ਰਹੀਆਂ ਨੇ।
ਇੱਕਦਮ ਸਿੱਕੇ ਬਣ ਟਰੈਕਟਰ ਹੈ ਵੀਰੇ, ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਖੜਾ ਹੈ। ਤੇ ਮਾਲਕ ਵੀਰ ਨੇ ਟਰੈਕਟਰ ਦੀ ਉਹ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 4,95,000 ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ ਹੈ, 97297 93393। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਜੇ ਕੋਈ ਵੀ ਮੇਰਾ ਵੀਰੇ ਟਰੈਕਟਰ ਖਰੀਦਣਾ ਚਾਹੁੰਦਾ ਹੈ ਤਾਂ ਉਹ ਵੀਰ ਨਾਲ ਕੰਟੈਕਟ ਵੀ ਕਰ ਸਕਦਾ ਹੈ ਜਾਂ WhatsApp ਤੇ ਵੀ ਗੱਲਬਾਤ ਕਰਕੇ ਟਰੈਕਟਰ ਵੀਰ ਤੋਂ ਖਰੀਦ ਸਕਦਾ ਹੈ। ਤੇ ਟਰੈਕਟਰ ਦਾ ਨੰਬਰ ਵੀਰੇ ਮਾਨਸਾ ਡਿਸਟ੍ਰਿਕਟ ਦਾ, PB 31। ਹੁਣ ਗੱਲ ਕਰਦੇ ਹਾਂ ਵੀਰੇ ਅਰਜਨ 605 ਦੀ। ਅਰਜਨ 605 2016 ਮਾਡਲ, ਜੋ ਕਿ 2016 ਦੇ ਵਿੱਚ ਆਇਆ ਹੋਇਆ ਤੇ ਟਰੈਕਟਰ ਵੀਰੇ ਹਰਿਆਣਾ ਦੇ ਫਰੀਦਾਬਾਦ ਏਰੀਏ ਵਿਖੇ ਖੜਾ ਹੈਗਾ। ਸਾਰਾ ਟਰੈਕਟਰ ਵੀਰੇ ਆਲ ਓਰੀਜਨਲ ਆ, ਕਿਤੋਂ ਵੀ ਰੰਗ ਪੇਂਟ ਨਹੀਂ। ਜੋ ਰੰਗ ਪੇਂਟ ਏਜੰਸੀ ਵੱਲੋਂ ਆਇਆ ਸੀ, ਉਹੀ ਰੰਗ ਪੇਂਟ ਆ ਤੇ ਨਾ ਹੀ ਵੀਰੇ ਟਰੈਕਟਰ ਦਾ ਰੰਗ ਪੇਂਟ ਕਿਤੋਂ ਲਿਆ ਹੋਇਆ ਹੈਗਾ। ਤੇ ਬਾਕੀ ਵੀਰੇ ਟਰੈਕਟਰ ਦੇ ਸਾਰੇ ਪਾਰਟ ਟਰੈਕਟਰ ਦੇ ਨਾਲ ਦੇ ਨੇ, ਕੋਈ ਵੀ ਪਾਰਟ ਚੇਂਜ ਨਹੀਂ ਕੀਤਾ ਗਿਆ। ਤੇ ਟਰੈਕਟਰ ਵੀਰੇ ਸਾਈਡ ਗੇਅਰ ਆ। ਬਾਕੀ ਵੀਰੇ ਟਰੈਕਟਰ ਤੇ ਕੋਈ ਡੈਂਟ ਨਹੀਂ, ਕੋਈ ਬਲੋ ਨਹੀਂ। ਟਰੈਕਟਰ ਦੇ ਉਹ ਟਾਇਰ ਹੈ ਵੀਰੇ, ਉਹ 80 ਪੈਸੇ ਨੇ। ਚਾਰੇ ਟਾਇਰਾਂ ਦੀ ਵੀਰੇ ਸੇਮ ਕੰਡੀਸ਼ਨ ਆ, ਬਿਲਕੁਲ ਨਵੀਂ ਹਾਲਤ ਦੇ ਵਿੱਚ ਟਾਇਰ ਨੇ। ਤੇ ਮਾਲਕ ਵੀਰ ਨੇ ਟਰੈਕਟਰ ਦਾ ਕੰਮ ਵੀਰੇ ਕਰਵਾਇਆ ਹੋਇਆ, ਇੰਜਣ ਗੇਅਰ ਪੰਪ ਦਾ ਕੰਮ ਓਕੇ ਆ। ਮਾਲਕ ਵੀਰ ਵੱਲੋਂ ਵੀਰੇ ਟਰੈਕਟਰ ਦੀ ਪੂਰੀ ਫੁੱਲ ਗਾਰੰਟੀ ਆ, ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਤੇ ਮਾਲਕ ਵੀਰ ਨੇ ਟਰੈਕਟਰ ਦੀ ਉਹ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 5,80,000 ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ ਹੈ, 90503 04120। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਜੇ ਕੋਈ ਵੀ ਮੇਰਾ ਵੀਰੇ ਟਰੈਕਟਰ ਖਰੀਦਣਾ ਚਾਹੁੰਦਾ ਹੈ ਤਾਂ ਉਹ ਵੀਰ ਨਾਲ ਕੰਟੈਕਟ ਵੀ ਕਰ ਸਕਦਾ ਹੈ ਜਾਂ WhatsApp ਤੇ ਹੀ ਮੈਸੇਜ ਕਰ ਸਕਦਾ ਹੈ। ਇੱਕ ਵੀਰੇ ਦੇ ਨਾਲ ਨਾਲ ਜ਼ਰੂਰੀ ਸੂਚਨਾ ਹੋਰ, ਜੇ ਕੋਈ ਵੀ ਮੇਰਾ ਵੀਰੇ ਟਰੈਕਟਰ ਖਰੀਦਣਾ ਚਾਹੁੰਦਾ ਹੈ ਤਾਂ ਉਹ ਇਹ ਵੀਰ ਨਾਲ 31 ਮਾਰਚ ਤੋਂ ਪਹਿਲਾਂ ਹੀ ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦਾ ਹੈ। ਹੁਣ ਗੱਲ ਕਰਦੇ ਹਾਂ ਵੀਰੇ swift dzire ਗੱਡੀ ਦੀ। Swift Dzire VDI 2015 model, ਜੋ ਕਿ 2015 ਦੇ ਵਿੱਚ ਆਈ ਹੋਈ ਆ ਤੇ ਇਹ ਗੱਡੀ ਵੀਰੇ 92,000 ਕਿਲੋਮੀਟਰ ਚੱਲੀ ਹੋਈ ਆ। ਸਾਰੀ ਗੱਡੀ ਵੀਰੇ ਆਲ ਓਰੀਜਨਲ ਆ। ਗੱਡੀ ਵੀਰੇ ਕਿਤੋਂ ਵੀ ਰੰਗ ਪੇਂਟ ਨਹੀਂ, ਕਿਤੋਂ ਵੀ ਗੱਡੀ ਵੀਰੇ ਡੈਂਟਿੰਗ ਪੇਂਟਿੰਗ ਨਹੀਂ ਹੋਈ ਹੋਈ। ਥੋੜੀ ਬਹੁਤੀ ਟੱਚਿੰਗ ਵੀਰੇ ਆਪਾਂ ਨੂੰ ਹਰੇਕ ਗੱਡੀ ਦੇ ਦੇਖਣ ਨੂੰ ਮਿਲ ਹੀ ਜਾਂਦੀ ਆ। ਤੇ ਬਾਕੀ ਵੀਰੇ ਗੱਡੀ ਦੇ ਚਾਰੇ ਟਾਇਰ ਬਿਲਕੁਲ ਨਵੇਂ ਨੇ, MRF ਦੇ ਟਾਇਰ ਹੈ ਵੀਰੇ ਤੇ ਟਾਇਰਾਂ ਦੇ ਵੀਰੇ ਵੀਲ ਕੱਪ ਚੜੇ ਹੋਏ ਆ। ਮਾਲਕ ਵੀਰ ਨੇ ਗੱਡੀ ਦੀ ਵੀਰੇ ਸਰਵਿਸ ਕਰਵਾਈ ਹੋਈ ਆ, ਸਾਰਾ ਕੰਮ ਓਕੇ ਹੈ ਵੀਰੇ, ਉੱਤੇ ਪੰਜੀ ਲਾਉਣ ਦੀ ਲੋੜ ਨਹੀਂ। ਬਿਲਕੁਲ A class condition ਦੇ ਵਿੱਚ ਗੱਡੀ ਹੈ ਵੀਰੇ, ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਖੜੀ ਆ। ਬਾਕੀ ਵੀਰੇ ਗੱਡੀ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ, ਗੱਡੀ ਦੀਆਂ ਫੋਟੋਆਂ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ। ਮਾਲਕ ਵੀਰ ਵੱਲੋਂ ਵੀਰੇ ਗੱਡੀ ਦੀ ਪੂਰੀ ਫੁੱਲ ਗਾਰੰਟੀ ਆ, ਤੁਸੀਂ ਗੱਡੀ ਚਲਾ ਕੇ ਚੈੱਕ ਕਰਕੇ ਗੱਡੀ ਖਰੀਦ ਸਕਦੇ ਹੋ। ਤੇ ਮਾਲਕ ਵੀਰ ਨੇ ਗੱਡੀ ਦੀ ਉਹ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 6 ਲੱਖ ਰੁਪਏ। ਬਾਕੀ ਵੀਰੇ ਮੌਕੇ ਤੇ ਲੈਸ ਵੀ ਹੋ ਜਾਊਗਾ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ, 98557 14721। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਤੁਸੀਂ ਵੀਰ ਨੂੰ ਕੰਟੈਕਟ ਵੀ ਕਰ ਸਕਦੇ ਹੋ ਜਾਂ WhatsApp ਤੇ ਹੀ ਮੈਸੇਜ ਕਰਕੇ ਗੱਲਬਾਤ ਕਰਕੇ ਇਹ ਗੱਡੀ ਵੀਰ ਤੋਂ ਖਰੀਦ ਸਕਦੇ ਹੋ।
ਹੁਣ ਗੱਲ ਕਰਦੇ ਹਾਂ ਵੀਰੇ new Holland 3630 ਦੀ। New Holland 3630 2014 ਮਾਡਲ, ਜੋ ਕਿ 2014 ਦੇ ਵਿੱਚ ਆਇਆ ਹੋਇਆ। ਤੇ ਇਹ ਟਰੈਕਟਰ ਵੀਰੇ ਗੋਬਿੰਦਵਾਲ ਸਾਹਿਬ ਏਰੀਏ ਵਿਖੇ ਖੜਾ ਹੈਗਾ। ਤੇ ਇਹ ਟਰੈਕਟਰ ਵੀਰੇ 1490 ਘੰਟੇ ਚੱਲਿਆ ਹੋਇਆ ਹੈਗਾ। ਮੀਟਰ ਦੀ ਫੋਟੋ ਵੀ ਵੀਰੇ ਸਕਰੀਨ ਤੇ ਸ਼ੋਅ ਹੋ ਰਹੀ ਹੈ। ਤੇ ਬਾਕੀ ਵੀਰੇ ਸਾਰਾ ਟਰੈਕਟਰ ਆਲ ਓਰੀਜਨਲ ਆ। ਟਰੈਕਟਰ ਨੂੰ ਕਿਤੋਂ ਵੀ ਰੰਗ ਪੇਂਟ ਨਹੀਂ, ਜੋ ਰੰਗ ਪੇਂਟ ਏਜੰਸੀ ਵੱਲੋਂ ਆਇਆ ਸੀ ਉਹੀ ਰੰਗ ਪੇਂਟ ਆ। ਤੇ ਨਾ ਹੀ ਵੀਰੇ ਟਰੈਕਟਰ ਦਾ ਰੰਗ ਪੇਂਟ ਕਿਤੋਂ ਲਿਹਾ ਹੋਇਆ ਹੈਗਾ। ਕੋਈ ਡੈਂਟ ਨਹੀਂ, ਕੋਈ ਬਲੋ ਨਹੀਂ। ਟਰੈਕਟਰ ਦੇ ਉਹ ਟਾਇਰ ਹੈ ਵੀਰੇ, ਉਹ 80 ਪੈਸੇ ਨੇ, ਬਿਲਕੁਲ ਨਵੀਂ ਹਾਲਤ ਦੇ ਵਿੱਚ ਟਾਇਰ ਆ। ਤੇ ਬਾਕੀ ਵੀਰੇ ਟਰੈਕਟਰ ਦਾ ਸਾਰਾ ਕੰਮ ਹੋਇਆ ਹੋਇਆ, ਸਰਵਿਸ ਓਕੇ ਆ। ਮਾਲਕ ਵੀਰ ਵੱਲੋਂ ਵੀਰੇ ਪੂਰੀ ਫੁੱਲ ਗਾਰੰਟੀ ਆ। ਇੱਕਦਮ ਸਿੱਕੇ ਬਣ ਟਰੈਕਟਰ ਆ, ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਖੜਾ। ਤੁਸੀਂ ਬਾਹ ਕੇ, ਚਲਾ ਕੇ, ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਤੇ ਮਾਲਕ ਵੀਰ ਨੇ ਟਰੈਕਟਰ ਦੀ ਉਹ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 4,70,000 ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ, 70877 46245। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਹੈ ਵੀਰੇ। ਤੁਸੀਂ ਵੀਰ ਨੂੰ ਕਾਲ ਕਰਕੇ, ਗੱਲਬਾਤ ਕਰਕੇ ਇਹ ਟਰੈਕਟਰ ਵੀਰ ਤੋਂ ਖਰੀਦ ਸਕਦੇ ਹੋ। ਹੁਣ ਗੱਲ ਕਰਦੇ ਹਾਂ ਵੀਰੇ ਸਟੈਂਡਰਡ 460 ਦੀ, ਸਟੈਂਡਰਡ 460 DI। ਇਹ ਟਰੈਕਟਰ ਵੀਰੇ 2015 ਮਾਡਲ ਆ, ਜੋ ਕਿ 2015 ਦੇ ਵਿੱਚ ਆਇਆ ਹੋਇਆ। ਤੇ ਇਹ ਟਰੈਕਟਰ ਵੀਰੇ ਗਿੱਲ ਪਿੰਡ ਵਿਖੇ ਖੜਾ ਹੈਗਾ, ਜੋ ਕਿ ਮੋਗੇ ਡਿਸਟ੍ਰਿਕਟ ਵਿੱਚ ਪੈ ਜਾਂਦਾ, ਤਹਿਸੀਲ ਬਾਘਾ ਪੁਰਾਣਾ। ਸਾਰਾ ਟਰੈਕਟਰ ਵੀਰੇ ਆਲ ਓਰੀਜਨਲ ਆ। ਟਰੈਕਟਰ ਨੂੰ ਕਿਤੋਂ ਵੀ ਰੰਗ ਪੇਂਟ ਨਹੀਂ ਹੋਇਆ, ਜੋ ਰੰਗ ਪੇਂਟ ਏਜੰਸੀ ਵੱਲੋਂ ਆਇਆ ਸੀ ਉਹੀ ਰੰਗ ਪੇਂਟ ਆ। ਤੇ ਇਹ ਟਰੈਕਟਰ ਵੀਰੇ ਸਾਈਡ ਗੇਅਰ ਆ। ਤੇ ਨਾ ਹੀ ਵੀਰੇ ਟਰੈਕਟਰ ਦਾ ਰੰਗ ਪੇਂਟ ਕਿਤੋਂ ਲਿਹਾ ਹੋਇਆ ਹੈਗਾ। ਟਰੈਕਟਰ ਦੇ ਵੀਰੇ ਕੋਈ ਡੈਂਟ ਨਹੀਂ, ਕੋਈ ਬਲੋ ਨਹੀਂ। ਟਰੈਕਟਰ ਦੇ ਉਹ ਟਾਇਰ ਹੈ ਵੀਰੇ, ਉਹ 70 ਪੈਸੇ ਨੇ। ਚਾਰੇ ਟਾਇਰ ਵੀਰੇ ਸੇਮ ਕੰਡੀਸ਼ਨ ਦੇ ਵਿੱਚ ਆ, ਬਹੁਤ ਹੀ ਵਧੀਆ ਹਾਲਤ ਪਈ ਆ। ਵੀਰ ਨੇ ਵੀਰੇ ਟਰੈਕਟਰ ਦਾ ਸਾਰਾ ਕੰਮ ਕਰਵਾਇਆ ਹੋਇਆ। ਇੰਜਨ, ਗੇਅਰ, ਪੰਪ ਵੱਲੋਂ ਵੀਰੇ ਟਰੈਕਟਰ ਫੁੱਲ ਓਕੇ ਆ। ਮਾਲਕ ਵੀਰ ਵੱਲੋਂ ਵੀਰੇ ਟਰੈਕਟਰ ਦੀ ਪੂਰੀ ਫੁੱਲ ਗਾਰੰਟੀ ਆ। ਇੱਕਦਮ ਸਿੱਕੇ ਬਣ ਟਰੈਕਟਰ ਹੈ ਵੀਰੇ, ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਖੜਾ। ਤੁਸੀਂ ਬਾਹ ਕੇ, ਚਲਾ ਕੇ, ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਮਾਲਕ ਵੀਰ ਵੱਲੋਂ ਵੀਰੇ ਪੂਰੀ ਫੁੱਲ ਗਾਰੰਟੀ ਆ। ਤੇ ਮਾਲਕ ਵੀਰ ਨੇ ਟਰੈਕਟਰ ਦੀ ਉਹ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 4,10,000 ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ ਹੈ, 98884 53312। ਇੱਕ ਨੰਬਰ ਵੀਰ ਦਾ ਹੋਰ ਹੈ ਵੀਰੇ, 84370 34990। ਇਹ ਦੋਨੋਂ ਨੰਬਰ ਵੀਰ ਦੇ ਕੰਟੈਕਟ ਨੰਬਰ ਹੈ ਵੀਰੇ। ਜੇ ਕੋਈ ਵੀ ਮੇਰਾ ਵੀਰ ਇਹ ਟਰੈਕਟਰ ਖਰੀਦਣਾ ਚਾਹੁੰਦਾ ਹੈ, ਤਾਂ ਉਹ ਇਹ ਵੀਰ ਨਾਲ ਕੰਟੈਕਟ ਕਰਕੇ, ਗੱਲਬਾਤ ਕਰਕੇ ਟਰੈਕਟਰ ਵੀਰ ਤੋਂ ਖਰੀਦ ਸਕਦਾ ਹੈ। ਹੁਣ ਗੱਲ ਕਰਦੇ ਹਾਂ ਵੀਰੇ ਸਵਰਾਜ 855 FE ਦੀ। ਸਵਰਾਜ 855 FE 2008 model. ਇਹ ਟਰੈਕਟਰ ਵੀਰੇ ਮਾਨਸਾ ਜ਼ਿਲ੍ਹੇ ਦੇ ਪਿੰਡ ਬਰੇ ਵਿਖੇ ਖੜਾ ਹੈਗਾ।
ਸਾਰਾ ਟਰੈਕਟਰ ਵੀਰੇ ਆਲ ਓਰੀਜਨਲ ਆ। ਟਰੈਕਟਰ ਨੂੰ ਕਿਤੋਂ ਵੀ ਰੰਗ ਪੇਂਟ ਨਹੀਂ, ਜੋ ਰੰਗ ਪੇਂਟ ਏਜੰਸੀ ਵੱਲੋਂ ਆਇਆ ਸੀ ਉਹੀ ਰੰਗ ਪੇਂਟ ਆ। ਤੇ ਨਾ ਹੀ ਵੀਰੇ ਟਰੈਕਟਰ ਦਾ ਕੋਈ ਪਾਰਟ ਚੇਂਜ ਕੀਤਾ ਗਿਆ, ਸਾਰੇ ਪਾਰਟ ਟਰੈਕਟਰ ਦੇ ਨਾਲ ਦੇ ਨੇ। ਤੇ ਟਰੈਕਟਰ ਦੇ ਅਗਲੇ ਟਾਇਰਾਂ ਤੇ ਵੀਰੇ ਮਗਰਾੜ ਚੜ੍ਹੇ ਹੋਏ ਨੇ। ਟਰੈਕਟਰ ਦੇ ਉਹ ਟਾਇਰ ਹੈ ਵੀਰੇ, ਉਹ 50-55 ਪੈਸੇ ਨੇ। ਤੇ ਨਾ ਹੀ ਵੀਰੇ ਟਰੈਕਟਰ ਕੰਮ ਭਾਲਦਾ, ਸਾਰਾ ਕੰਮ ਵੀਰੇ ਟਰੈਕਟਰ ਦਾ ਹੋਇਆ ਹੋਇਆ। ਇੰਜਣ ਗੇਅਰ ਪੰਪ ਦਾ ਕੰਮ ਵੀਰੇ ਬਿਲਕੁਲ ਓਕੇ ਆ। ਮਾਲਕ ਵੀਰ ਵੱਲੋਂ ਵੀਰੇ ਪੂਰੀ ਫੁੱਲ ਗਾਰੰਟੀ ਆ। ਇੱਕਦਮ ਸਿੱਕੇ ਬਣ ਟਰੈਕਟਰ ਹੈ ਵੀਰੇ, ਬਿਲਕੁਲ A class condition ਦੇ ਵਿੱਚ ਖੜਾ ਹੈਗਾ। ਟਰੈਕਟਰ ਖਰੀਦਣ ਸਮੇਂ ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਮਾਲਕ ਵੀਰ ਨੇ ਟਰੈਕਟਰ ਦੀ ਉਹ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 3,10,000 ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ 62845 03327, ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਹੈ ਵੀਰੇ। ਜੇ ਕੋਈ ਵੀ ਮੇਰਾ ਵੀਰ ਇਹ ਟਰੈਕਟਰ ਖਰੀਦਣਾ ਚਾਹੁੰਦਾ ਤਾਂ ਇਹ ਵੀਰ ਨਾਲ ਕੰਟੈਕਟ ਕਰਕੇ, ਗੱਲਬਾਤ ਕਰਕੇ ਇਹ ਟਰੈਕਟਰ ਵੀਰ ਤੋਂ ਖਰੀਦ ਸਕਦਾ ਹੈ। ਹੁਣ ਗੱਲ ਕਰਦੇ ਹਾਂ ਵੀਰੇ ਮਹਿੰਦਰਾ 475 ਦੀ। ਮਹਿੰਦਰਾ 475 DI, ਇਹ ਟਰੈਕਟਰ ਵੀਰੇ 2003 ਮਾਡਲ ਆ, ਜੋ ਕਿ 2003 ਦੇ ਵਿੱਚ ਆਇਆ ਹੋਇਆ। ਤੇ ਇਹ ਟਰੈਕਟਰ ਵੀਰੇ ਫਿਰੋਜ਼ਪੁਰ ਏਰੀਏ ਵਿਖੇ ਖੜਾ ਹੈਗਾ। ਸਾਰਾ ਟਰੈਕਟਰ ਵੀਰੇ ਆਲ ਓਰੀਜਨਲ ਆ। ਟਰੈਕਟਰ ਨੂੰ ਵੀਰੇ ਕਿਤੋਂ ਵੀ ਰੰਗ ਪੇਂਟ ਨਹੀਂ, ਜੋ ਰੰਗ ਪੇਂਟ ਏਜੰਸੀ ਵੱਲੋਂ ਆਇਆ ਸੀ ਉਹੀ ਰੰਗ ਪੇਂਟ ਆ। ਤੇ ਨਾ ਹੀ ਵੀਰੇ ਟਰੈਕਟਰ ਦਾ ਕੋਈ ਪਾਰਟ ਚੇਂਜ ਕੀਤਾ ਗਿਆ, ਸਾਰੇ ਪਾਰਟ ਟਰੈਕਟਰ ਦੇ ਨਾਲ ਦੇ ਨੇ। ਟਰੈਕਟਰ ਦੇ ਜੋ ਟਾਇਰ ਹੈ ਵੀਰੇ, ਉਹ 85 ਪੈਸੇ ਨੇ। ਚਾਰੇ ਟਾਇਰਾਂ ਦੀ ਵੀਰੇ ਸੇਮ ਕੰਡੀਸ਼ਨ ਆ, ਬਿਲਕੁਲ ਨਵੀਂ ਹਾਲਤ ਦੇ ਵਿੱਚ ਟਾਇਰ ਹੈ। ਬਾਕੀ ਵੀਰੇ ਟਰੈਕਟਰ ਦਾ ਸਾਰਾ ਕੰਮ ਹੋਇਆ ਹੋਇਆ, ਇੰਜਣ ਗੇਅਰ ਪੰਪ ਦਾ ਕੰਮ ਓਕੇ ਆ। ਮਾਲਕ ਵੀਰ ਵੱਲੋਂ ਵੀਰੇ ਪੂਰੀ ਫੁੱਲ ਗਾਰੰਟੀ ਆ। ਇੱਕਦਮ ਸਿੱਕੇ ਬਣ ਟਰੈਕਟਰ ਹੈ ਵੀਰੇ, ਬਿਲਕੁਲ A class condition ਦੇ ਵਿੱਚ ਖੜਾ। ਟਰੈਕਟਰ ਲੈਣ ਸਮੇਂ ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ। ਤੇ ਮਾਲਕ ਵੀਰ ਨੇ ਟਰੈਕਟਰ ਦੀ ਉਹ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 2,20,000 ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ 94635 37527, ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਜੇ ਕੋਈ ਵੀ ਮੇਰਾ ਵੀਰ ਇਹ ਟਰੈਕਟਰ ਖਰੀਦਣਾ ਚਾਹੁੰਦਾ ਹੈ ਤਾਂ ਉਹ ਇਹ ਵੀਰ ਨਾਲ ਕੰਟੈਕਟ ਕਰਕੇ, ਗੱਲਬਾਤ ਕਰਕੇ ਇਹ ਟਰੈਕਟਰ ਖਰੀਦ ਸਕਦਾ ਹੈ। ਧੰਨਵਾਦ ਵੀਰੇ। ਜੇ ਵੀਰੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਵੀਰੇ ਜਿਨ੍ਹਾਂ ਵੀਰਾਂ ਨੇ ਆਪਣਾ ਚੈਨਲ jattan de tractor subscribe ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਵੋ ਤੇ ਜੁੜੇ ਰਹੋ ਵੀਰੇ ਆਪਣੇ ਚੈਨਲ jattan de tractor ਦੇ ਨਾਲ। ਧੰਨਵਾਦ ਵੀਰੇ ਸਾਰੇ ਵੀਰਾਂ ਦਾ ਵੀਡੀਓ ਨੂੰ ਪੂਰੀ ਦੇਖਣ ਦੇ ਲਈ।